Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਬਰਨਾਲਾ ਦੇ ਪਿੰਡ ਕੱਟੂ ਵਿਖੇ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇਸ ਘਟਨਾ ਨੂੰ ਲੈ ਕੇ ਗੁਰੂ ਘਰ ਦੇ ਪ੍ਰਬੰਧਕਾਂ, ਪਿੰਡ ਪੰਚਾਇਤ, ਪਿੰਡ ਵਾਸੀਆਂ ਅਤੇ ਸੰਗਤਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਬਰਨਾਲਾ ਤੋਂ ਬਿਊਰੋ ਰਿਪੋਰਟ।
ਮੈਂ ਅੱਜ ਸਾਡੇ ਪਿੰਡ ਦੇ ਵਿੱਚ ਬੇਅਦਬੀ ਹੋਈ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ। ਪਹਿਲਾਂ ਕੁਝ ਦਿਨ ਪਹਿਲਾਂ 2-3 ਤਰੀਕ ਨੂੰ ਸ਼ੱਕ ਪਈ ਤੀ ਵੀ ਕੋਈ ਅੱਗ ਚਾਹੇ ਪੜਾਕਾ ਪੈ ਗਿਆ। ਉਹ ਤੋਂ ਉਪਰੰਤ ਫਿਰ ਜਦੋਂ ਹੁਣ 25 ਤਰੀਕ ਨੂੰ ਪਤਾ ਲੱਗਿਆ ਉੱਥੇ ਮਹਾਰਾਜ ਦਾ ਪ੍ਰਕਾਸ਼ ਕਰਨ ਲੱਗਿਆ ਸਿੰਘ, ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ ਵੀ ਸੀਗੀ। ਉਹਦੇ ਵਿੱਚ ਸਾਰੇ ਪਿੰਡ ਨੇ ਸਹਿਯੋਗ ਦਿੱਤਾ, ਪੁਲਿਸ ਨੂੰ ਵੀ ਇਤਲਾਹ ਦਿੱਤੀ, ਪੁਲਿਸ ਆਈ, ਪੁਲਿਸ ਨੇ ਬਹੁਤ ਸਹਿਯੋਗ ਦਿੱਤਾ ਅਤੇ ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਅਤੇ ਉਹ ਬੰਦਾ ਹੁਣ ਫੜਿਆ ਗਿਆ ਅਤੇ ਉਹਦੀ ਪੁੱਛ-ਦੱਸ ਪੁਲਿਸ ਬਹੁਤ ਵਧੀਆ ਕਰ ਰਹੀ ਹੈਗੀ। ਸਾਰਾ ਪਿੰਡ ਇਕੱਠਾ ਹੈ। ਸਾਡੇ ਪਿੰਡ ਦੀ ਐਉਂ ਬਚਤ ਹੈਗੀ ਵੀ ਸਾਡੇ ਪਿੰਡ ਦੇ ਵਿੱਚ ਕੋਈ ਕਿਸ ਕਿਸਮ ਦਾ ਕੋਈ ਜਾਤ ਗੋਤ ਦਾ, ਕੋਈ ਭਾਈਚਾਰੇ ਦਾ, ਕੋਈ ਕਿਸੇ ਕਿਸਮ ਦਾ, ਕਿਸੇ ਵੀ ਕੌਮ ਦਾ ਕੋਈ ਪਾੜਾ ਪੈਣ ਤੋਂ ਅਸੀਂ ਬਚ ਗਏ। ਜਿਹੜਿਆਂ ਲੋਕਾਂ ਨੂੰ ਪੁੱਠੀਆਂ ਸ਼ੱਕਾਂ ਹੁੰਦੀਆਂ ਨੇ, ਉਹਨਾਂ ਤੋਂ ਅਸੀਂ ਬਚ ਗਏ। ਸਾਡੇ ਪਿੰਡ ਦਾ ਭਾਈਚਾਰਾ ਜਿਹੜਾ ਸਾਰੇ ਜਾਤ ਗੋਤ ਅਸੀਂ ਇੱਕ ਹੈਗੇ। ਜੋ ਵੀ ਕੌਮ ਇੱਥੇ ਹੈਗੀ ਹੈ, ਸਾਰਾ ਪਿੰਡ ਸਾਡਾ ਬਹੁਤ ਸਿਆਣਾ ਹੈ, ਬਹੁਤ ਸਮਝਦਾਰ ਹੈਗਾ।
ਕੌਣ ਸੀ?
ਉਹ ਜੀ ਸਾਡੇ ਜਿਹੜਾ ਗ੍ਰੰਥੀ ਆ ਉਹਦਾ ਸਾਲਾ ਸੀਗਾ ਕਰਿਆੜ ਵਾਲੇ ਪਿੰਡ ਤੋਂ। ਠੀਕ ਪੁਲਿਸ ਨੂੰ ਕਹਿਣਾ ਵੀ ਸਹੀ ਇਨਸਾਫ ਮਿਲੇ, ਵੀ ਪੂਰੀ ਜਾਣਕਾਰੀ ਮਿਲੇ, ਜਿਹੜਾ ਮਗਰ ਬੰਦਾ ਹੈ ਉਹਦੇ ਜਿੱਥੇ ਉਹਦੇ ਸੈੱਲ ਨੇਗੇ ਉਹ ਸਾਰਾ ਪਤਾ ਲੱਗੇ।
ਗੁਰਦੁਆਰਾ ਢਾਬ ਸਾਹਿਬ ਵਾਲਾ ਪਿੰਡ ਕੱਟੂ ਤੋਂ ਇਤਲਾਹ ਮਿਲੀ, ਬਾਬਾ ਦੋ ਉੱਥੇ ਗ੍ਰੰਥੀ ਸੀਗੇ, ਉਹਨਾਂ ਦੇ ਬਿਆਨਾਂ ਦੇ ਬੇਸ 'ਤੇ ਵੀ ਇੱਥੇ ਇੱਕ ਗੁਰੂ ਗ੍ਰੰਥ ਸਾਹਿਬ ਦੇ 114 ਅੰਗ ਇੱਕ ਅਤੇ ਕੁਛ ਅੰਗ ਹੋਰ ਜਿਨ੍ਹਾਂ ਨੂੰ ਵੀ ਫਾੜਿਆ ਗਿਆ ਵੀ ਜਿਹਦੇ ਸੰਬੰਧ 'ਚ ਫਿਰ ਉਹਨਾਂ ਦੇ ਬਿਆਨਾਂ 'ਤੇ ਮਿਤੀ 27/11/2024 ਨੂੰ ਮੁਕੱਦਮਾ ਨੰਬਰ 168 ਅਧੀਨ ਧਾਰਾ 298 BNS, ਪੁਰਾਣੀ ਜੇ ਆਪਾਂ ਕਹੀਏ ਤਾਂ 295 IPC ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਜਿਹਦੇ ਸੰਬੰਧ ਵਿੱਚ ਜਿਹੜੀ ਹੈਗੀ ਹੈ ਬਿਆਨ ਲਿਖਾਉਣ ਵੇਲੇ ਉਹਨਾਂ ਨੇ ਕੈਮਰਿਆਂ ਦੀ ਫੁਟੇਜ ਤੋਂ ਜਿਹੜਾ ਪਛਾਣਿਆ, ਉਹ ਉੱਥੇ ਗ੍ਰੰਥੀ ਕੁਲਦੀਪ ਸਿੰਘ ਦਾ ਸਾਲਾ, ਜਿਹਦਾ ਨਾਮ ਅਵਤਾਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਕਰਾੜ ਵਾਲਾ ਜ਼ਿਲ੍ਹਾ ਬਠਿੰਡਾ, ਉਹਦੀ ਪਛਾਣ ਹੋਈ। ਉਹ ਤਕਰੀਬਨ ਮਿਤੀ 3/11/2024 ਨੂੰ ਰਾਤ ਨੂੰ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਗੁਰੂ ਘਰ ਦੇ ਵਿੱਚ ਐਂਟਰ ਹੁੰਦਾ, ਜਿਸ ਤੋਂ ਇਹ ਵੀ ਸਾਫ਼ ਕਲੀਅਰ ਹੈ ਵੀ ਉਹਨੇ ਜਿਹੜੀ ਹੈਗੀ ਹੈ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦੀ ਅਸੀਂ 27 ਤਰੀਕ ਨੂੰ ਅਰੈਸਟ ਪਾ ਕੇ ਉਹਨੂੰ ਅੱਜ 2 ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਅੱਜ ਜੁਡੀਸ਼ੀਅਲ ਕਸਟਡੀ ਜ਼ਿਲ੍ਹਾ ਜੇਲ੍ਹ ਬਰਨਾਲਾ ਭੇਜ ਦਿੱਤਾ। ਜਮਾਂ ਠੀਕ ਠਾਕ ਹੈਗਾ ਉਹ, ਅਤੇ ਉਹ ਇੱਥੇ ਤਕਰੀਬਨ ਆਪਦੇ ਜੀਜੇ ਨਾਲ ਮਤਲਬ 1.5 ਕੁ ਮਹੀਨੇ ਤੋਂ ਰਹਿਣ ਲੱਗਿਆ ਸੀਗਾ।